ਮਾਫੀ ਨਾ ਜੀ, ਇਹ ਹੁਣ ਕੁਵੇਲੇ ਦੀਆਂ ਟੱਕਰਾਂ ਹੈ ਬਾਦਲ ਸਾਹਿਬ ਦੀਆਂ। ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ। ਹੁਣ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪਾਪਾਂ ਦਾ ਜਿਹੜਾ ਉਹ ਭਾਂਡਾ ਬਹੁਤ ਵੱਡਾ ਹੋ ਗਿਆ। ਜਿਸ ਪ੍ਰਕਾਰ ਮੈਨੂੰ ਲੱਗਦਾ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਤੁਸੀਂ ਮਾਫੀ ਮੰਗ ਲਓ। ਮਾਫੀ ਦਾ ਜੀ ਕੋਈ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਮੈਨੂੰ ਲੱਗਦਾ ਨਹੀਂ ਹੁੰਦੀ। ਮੈਨੂੰ ਕਦੇ-ਕਦੇ ਲੱਗਦਾ ਸੀ, ਕਦੇ-ਕਦੇ ਮਨ ਚ ਆਉਂਦੀ ਸੀ ਕਿ ਯਾਰ ਸ਼ਾਇਦ ਪਾਰਟੀਆਂ ਇੱਕ ਦੂਜੇ ਤੇ ਐਵੇਂ ਕਿਚੜ ਸਿੱਟ ਦਿੰਦੀਆਂ, ਪਰ ਅੱਜ ਦੀ ਮਾਫੀ ਨੇ ਸਾਬਤ ਕਰਤਾ ਔਰ ਇਹ ਮੰਨ ਲਿਆ ਬਾਦਲ ਸਾਹਿਬ ਨੇ, ਸੁਖਬੀਰ ਜੀ ਨੇ, ਕਿ ਉਹ ਜਿਹੜਾ ਸਾਰਾ ਘਟਨਾਕ੍ਰਮ ਬੇਅਦਬੀ ਦਾ, ਸਾਰਾ ਘਟਨਾਕ੍ਰਮ ਅਤਿਆਚਾਰ ਦਾ, ਕਈ ਲੋਕਾਂ ਦੇ ਕਤਲ ਦਾ, ਉਹ ਸਾਰੇ ਬਾਦਲ ਪਰਿਵਾਰ ਜ਼ਿੰਮੇਦਾਰ ਸੀ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸ਼ਾਇਦ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਸੀ। ਮਾਫੀ ਨਾ ਜੀ, ਇਹ ਹੁਣ ਕੁਵੇਲੇ ਦੀਆਂ ਟੱਕਰਾਂ ਹੈ ਬਾਦਲ ਸਾਹਿਬ ਦੀਆਂ। ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ। ਹੁਣ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪਾਪਾਂ ਦਾ ਜਿਹੜਾ ਉਹ ਭਾਂਡਾ ਬਹੁਤ ਵੱਡਾ ਹੋ ਗਿਆ। ਜਿਸ ਪ੍ਰਕਾਰ ਮੈਨੂੰ ਲੱਗਦਾ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਤੁਸੀਂ ਮਾਫੀ ਮੰਗ ਲਓ। ਮਾਫੀ ਦਾ ਜੀ ਕੋਈ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਮੈਨੂੰ ਲੱਗਦਾ ਨਹੀਂ ਹੁੰਦੀ। ਇਹ ਬਹੁਤ, ਔਰ ਗੁਰੂ ਨਾਲ ਧਰੋਹ ਕਮਾਇਆ ਹੋਵੇ। ਮੈਨੂੰ ਕਦੇ-ਕਦੇ ਲੱਗਦਾ ਸੀ, ਕਦੇ-ਕਦੇ ਮਨ ਚ ਆਉਂਦੀ ਸੀ ਕਿ ਯਾਰ ਸ਼ਾਇਦ ਪਾਰਟੀਆਂ ਇੱਕ ਦੂਜੇ ਤੇ ਐਵੇਂ ਕਿਚੜ ਸਿੱਟ ਦਿੰਦੀਆਂ, ਪਰ ਅੱਜ ਦੀ ਮਾਫੀ ਨੇ ਸਾਬਤ ਕਰਤਾ ਔਰ ਇਹ ਮੰਨ ਲਿਆ ਬਾਦਲ ਸਾਹਿਬ ਨੇ, ਸੁਖਬੀਰ ਜੀ ਨੇ, ਕਿ ਉਹ ਜਿਹੜਾ ਸਾਰਾ ਘਟਨਾਕ੍ਰਮ ਬੇਅਦਬੀ ਦਾ, ਸਾਰਾ ਘਟਨਾਕ੍ਰਮ ਅਤਿਆਚਾਰ ਦਾ, ਕਈ ਲੋਕਾਂ ਦੇ ਕਤਲ ਦਾ, ਉਹ ਸਾਰੇ ਬਾਦਲ ਪਰਿਵਾਰ ਜ਼ਿੰਮੇਦਾਰ ਸੀ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸ਼ਾਇਦ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਸੀ। ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਧੋਖਾ ਪੰਜਾਬ ਦੇ ਸਿੱਖਾਂ ਦੇ ਨਾਲ, ਲੋਕਾਂ ਦੇ ਨਾਲ, ਜਿਨ੍ਹਾਂ ਨੇ ਸਿੱਖੀ ਦੇ ਨਾਂ ਤੇ ਹਮੇਸ਼ਾ ਉਹਨਾਂ ਨੂੰ ਪੰਜਾਬ ਦੀਆਂ ਗੱਦੀਆਂ ਬਖਸ਼ੀਆਂ, ਉਹ ਕਮਾਇਆ ਗਿਆ। ਮਾਫੀ ਨਾ ਜੀ, ਇਹ ਹੁਣ ਕੁਵੇਲੇ ਦੀਆਂ ਟੱਕਰਾਂ ਹੈ ਬਾਦਲ ਸਾਹਿਬ ਦੀਆਂ। ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ। ਹੁਣ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪਾਪਾਂ ਦਾ ਜਿਹੜਾ ਉਹ ਭਾਂਡਾ ਬਹੁਤ ਵੱਡਾ ਹੋ ਗਿਆ। ਜਿਸ ਪ੍ਰਕਾਰ ਮੈਨੂੰ ਲੱਗਦਾ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਤੁਸੀਂ ਮਾਫੀ ਮੰਗ ਲਓ। ਮਾਫੀ ਦਾ ਜੀ ਕੋਈ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਮੈਨੂੰ ਲੱਗਦਾ ਨਹੀਂ ਹੁੰਦੀ। ਮੈਨੂੰ ਕਦੇ-ਕਦੇ ਲੱਗਦਾ ਸੀ, ਕਦੇ-ਕਦੇ ਮਨ ਚ ਆਉਂਦੀ ਸੀ ਕਿ ਯਾਰ ਸ਼ਾਇਦ ਪਾਰਟੀਆਂ ਇੱਕ ਦੂਜੇ ਤੇ ਐਵੇਂ ਕਿਚੜ ਸਿੱਟ ਦਿੰਦੀਆਂ, ਪਰ ਅੱਜ ਦੀ ਮਾਫੀ ਨੇ ਸਾਬਤ ਕਰਤਾ ਔਰ ਇਹ ਮੰਨ ਲਿਆ ਬਾਦਲ ਸਾਹਿਬ ਨੇ, ਸੁਖਬੀਰ ਜੀ ਨੇ, ਕਿ ਉਹ ਜਿਹੜਾ ਸਾਰਾ ਘਟਨਾਕ੍ਰਮ ਬੇਅਦਬੀ ਦਾ, ਸਾਰਾ ਘਟਨਾਕ੍ਰਮ ਅਤਿਆਚਾਰ ਦਾ, ਕਈ ਲੋਕਾਂ ਦੇ ਕਤਲ ਦਾ, ਉਹ ਸਾਰੇ ਬਾਦਲ ਪਰਿਵਾਰ ਜ਼ਿੰਮੇਦਾਰ ਸੀ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸ਼ਾਇਦ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਸੀ।
ਮਾਫੀ ਨਾ ਜੀ, ਇਹ ਹੁਣ ਕੁਵੇਲੇ ਦੀਆਂ ਟੱਕਰਾਂ ਹੈ ਬਾਦਲ ਸਾਹਿਬ ਦੀਆਂ। ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ। ਹੁਣ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪਾਪਾਂ ਦਾ ਜਿਹੜਾ ਉਹ ਭਾਂਡਾ ਬਹੁਤ ਵੱਡਾ ਹੋ ਗਿਆ। ਜਿਸ ਪ੍ਰਕਾਰ ਮੈਨੂੰ ਲੱਗਦਾ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਤੁਸੀਂ ਮਾਫੀ ਮੰਗ ਲਓ। ਮਾਫੀ ਤਾਂ ਜੀ ਕੋਈ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਮੈਨੂੰ ਲੱਗਦਾ ਨਹੀਂ ਹੁੰਦੀ। ਇਹ ਬਹੁਤ, ਔਰ ਗੁਰੂ ਨਾਲ ਧਰੋਹ ਕਮਾਇਆ ਹੋਵੇ। ਮੈਨੂੰ ਕਦੇ ਕਦੇ ਲੱਗਦਾ ਸੀ, ਕਦੇ ਕਦੇ ਮਨ ਚ ਆਉਂਦੀ ਸੀ ਕਿ ਯਾਰ ਸ਼ਾਇਦ ਪਾਰਟੀਆਂ ਇੱਕ ਦੂਜੇ ਤੇ ਐਵੇਂ ਕਿਚੜ ਸਿੱਟ ਦਿੰਦੀਆਂ, ਪਰ ਅੱਜ ਦੀ ਮਾਫੀ ਨੇ ਸਾਬਤ ਕਰਤਾ ਔਰ ਇਹ ਮੰਨ ਲਿਆ ਬਾਦਲ ਸਾਹਿਬ ਨੇ, ਸੁਖਬੀਰ ਜੀ ਨੇ, ਕਿ ਉਹ ਜਿਹੜਾ ਸਾਰਾ ਘਟਨਾਕ੍ਰਮ ਬੇਅਦਬੀ ਦਾ, ਸਾਰਾ ਘਟਨਾਕ੍ਰਮ ਅਤਿਆਚਾਰ ਦਾ, ਕਈ ਲੋਕਾਂ ਦੇ ਕਤਲ ਦਾ, ਉਹ ਸਾਰੇ ਬਾਦਲ ਪਰਿਵਾਰ ਜ਼ਿੰਮੇਦਾਰ ਸੀ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸ਼ਾਇਦ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਸੀ। ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਧੋਖਾ ਪੰਜਾਬ ਦੇ ਸਿੱਖਾਂ ਦੇ ਨਾਲ, ਲੋਕਾਂ ਦੇ ਨਾਲ, ਜਿਨ੍ਹਾਂ ਨੇ ਸਿੱਖੀ ਦੇ ਨਾਂ ਤੇ ਹਮੇਸ਼ਾ ਉਹਨਾਂ ਨੂੰ ਪੰਜਾਬ ਦੀਆਂ ਗੱਦੀਆਂ ਬਖਸ਼ੀਆਂ, ਉਹ ਕਮਾਇਆ ਗਿਆ।